ਬਰਨਾਲਾ ਪੁਲਿਸ ਨੇ ਕਤਲ ਕੇਸ ਵਿੱਚ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਮੌਕੇ ਜਾਣਕਾਰੀ ਦਿੰਦਿਆਂ ਐਸਪੀ ਸੰਦੀਪ ਸਿੰਘ ਮੰਡ ਨੇ ਦੱਸਿਆ ਕਿ 26 ਮਈ ਨੂੰ ਬਰਨਾਲਾ ਦੇ ਪਿੰਡ ਕਾਲੇਕੇ ਵਿੱਚ ਦੋ ਗੁੱਟਾਂ ਵਿਚ ਲੜਾਈ ਹੋ ਗਈ ਸੀ ਜਿਸ ਵਿਚ ਰਪਿੰਦਰ ਸ਼ਰਮਾ ਨੂੰ ਗੋਲੀ ਮਾਰ ਦਿੱਤੀ ਗਈ ਸੀ ਇਸ ਮਾਮਲੇ ਵਿੱਚ ਮ੍ਰਿਤਕ ਦੇ ਚਾਚਾ ਹਰਵਿੰਦਰ ਸਿੰਘ ਦੇ ਬਿਆਨਾਂ ਤੇ 15 ਮੁਲਜ਼ਮਾਂ ਖਿਲਾਫ ਕਤਲ ਦਾ ਕੇਸ ਦਰਜ ਕੀਤਾ ਗਿਆ ਸੀ ਇਸ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਪੁਲਿਸ ਨੇ 8 ਮੁਲਜ਼ਮਾਂ ਪ੍ਰਗਟ ਸਿੰਘ, ਸੁਰਜੀਤ ਸਿੰਘ ਨਾਮਨੀਤ ਸ਼ਰਮਾ ਸਿਮਰਜੀਤ ਸਿੰਘ, ਨਵਜੋਤ ਸਿੰਘ, ਯਾਦਵਿੰਦਰ ਸਿੰਘ, ਜਗਦੀਪ ਸਿੰਘ ਅਤੇ ਗਗਨਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਇਨ੍ਹਾਂ ਮੁਲਜ਼ਮਾਂ ਕੋਲ ਇੱਕ ਗੰਡਾਸਾ ਕਿਰਪਾਨ ਅਤੇ 32 ਬੋਰ ਦਾ ਪਿਸਤੌਲ ਬਰਾਮਦ ਹੋਇਆ ਹੈ। ਉਨ੍ਹਾਂ ਦੱਸਿਆ ਕਿ ਮੁਲਜ਼ਮਾਂ ਵਿੱਚੋਂ ਗਗਨਦੀਪ ਸਿੰਘ ਖਿਲਾਫ ਪਹਿਲਾਂ ਵੀ ਕੁੱਟਮਾਰ ਦੇ ਦੋਸ਼ ੇਟ ਕੇਸ ਦਰਜ ਹੈ। ਜਦੋਂ ਕਿ ਮੁੱਖ ਮੁਲਜ਼ਮ ਪਰਗਰ ਸਿੰਘ ਖਿਲਾਫ ਇਰਾਦਾ ਕਤਲ ਦਾ ਕੇਸ ਦਰਜ ਕੀਤਾ ਗਿਆ ਹੈ। ਉਨ੍ਹਾਂ ਦੱਸਿਆ ਕਿ ਦੋਵੇਂ ਧੜੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਸ ਵਿੱਚ ਲੜਦੇ ਆ ਰਹੇ ਸਨ। ਜਿਸ ਕੰ ਲੜਾਈ ਕਤਲ ਤੱਕ ਪਹੁੰਚ ਗਈ ਉਹਨਾਂ ਦੱਸਿਆ ਕਿ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਇਸ ਮੌਕੇ ਉਹਨਾਂ ਨਾਲ ਡੀਐਸਪੀ ਬਰਨਾਲਾ ਸਤਵੀਰ ਸਿੰਘ ਅਤੇ ਹੋਰ ਪੁਲਿਸ ਪਾਰਟੀਆਂ ਮੌਜੂਦ ਸਨ ਇਹ 26 ਮਈ 2024 ਸ਼ਾਮ ਤਕਰੀਬਨ 4 ਵਜੇ ਦੀ ਵਾਰਦਾਤ ਹੈ ਜਿਦੇ ਵਿੱਚ ਦੋ ਘਟਾਂ ਵਿੱਚ ਆਪਸ ਵਿੱਚ ਲੜਾਈ ਹੋਈ ਤੇ ਉਹਦੇ ਵਿੱਚ ਇੱਕ ਸਾਡੇ ਮ੍ਰਿਤਕ ਰੁਪਿੰਦਰ ਸਿੰਘ ਰੁਪਿੰਦਰ ਸ਼ਰਮਾ ਉਰਫ ਰਵੀ ਪੁੱਤਰ ਲੇ ਲੇਟ ਰਾਜ ਕੁਮਾਰ ਵਾਸੀ ਕਾਲੇਕੇ ਸਾਣਾ ਧਨੋਲਾ ਜਿਹਦੀ ਉਹਦੇ ਇਸ ਝਗੜੇ ਦੇ ਵਿੱਚ ਲੜਾਈ 'ਚ ਮੌਤ ਹੋ ਜਾਂਦੀ ਹੈ ਤੇ ਇਹਦੇ ਵਿੱਚ ਇਹਦੇ ਚਾਚੇ ਦੇ ਬਿਆਨ ਤੇ ਚਾਚਾ ਅ ਹਰਵਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਵਾਸੀ ਕਾਲੇਕੇ ਦੇ ਬਿਆਨ ਤੇ 15 ਦੋਸ਼ੀਆਂ ਦੇ ਖਿਲਾਫ ਮੁਕਦਮਾ ਦਰਜ ਕੀਤਾ ਗਿਆ ਹੈ ਮੁਕਦਮਾ ਨੰਬਰ 72 ਅ ਅੰਦਰ ਅੰਡਰ ਧਾਰਾ 302 307 323 341 448 100 ਜਾ ਤੇ 25 27 54 59 ਆਮ ਰੈਕਟ ਲੱਗਾ ਹੈ ਜਿਹਦੇ ਵਿੱਚ ਇਹ ਜਿਹੜਾ ਰੁਪਿੰਦਰ ਸ਼ਰਮਾ ਇਹਦੀ ਮੌਤ ਹੋ ਜਾਂਦੀ ਹੈ ਤੇ ਉਸ ਬੰਦੇ ਵਿੱਚ ਅੱਜ ਜੀ ਪ੍ਰੈਸ ਕਾਨਫਰੰਸ ਕੀਤੀ ਹੈ ਜਦੇ ਵਿੱਚ ਮੇਨ ਅੱਠ ਦੋਸ਼ੀ ਹੈ ਉਹ ਅਸੀਂ ਉਹਨਾਂ ਦੀ ਅਰੈਸਟ ਪਾ ਲਈ ਹੈ ਤੇ ਜਿਨ੍ਹਾਂ ਪਾਸੋਂ ਸਾਨੂੰ ਇੱਕ ਲੱਕੜ ਦੀ ਸੋਟੀ ਇੱਕ ਗੰਡਾ ਸਾਹ ਇੱਕ ਕਿਰਪਾਨ ਤੇ ਇੱਕ 32 ਬੋਲ ਦੇਸੀ ਪਿਸਟਲ ਰਿਕਵਰ ਹੋਇਆ ਹਾਂਜੀ ਜਿਹੜਾ ਇਹਦੇ ਵਿੱਚ ਇੱਕ ਦੋਸ਼ੀ ਗਗਨਦੀਪ ਸਿੰਘ ਇਹਦਾ ਪਹਿਲਾ ਥਾਣੇ ਧਨੋਲੇ ਮਕਦਮਾ ਨੰਬਰ 90 ਦਰਜ ਹੈ 323 341 ਦਾ ਤੇ ਜਿਹੜਾ ਮੇਨ ਦੋਸ਼ੀ ਹੈ ਪ੍ਰਗਟ ਸਿੰਘ ਜਿਹਦੇ ਜਿਹਦੇ ਮੇਨ ਬਾਅਰ ਕਰਕੇ ਸਾਰੇ ਦੋਸ਼ੀਆਂ ਦੇ ਨਾਲ ਇਹਦੇ ਕਰਕੇ ਹੋਇਆ ਜਿਹੜਾ ਉਹਦੇ ਉਹਦੇ ਤੇ ਮਕਦਮਾ 163/20 ਦਰਜ ਹੈ ਜਿਹਦਾ 307 348 23 506 148 ਤੋਂ ਜਿਆਦਾ ਬਗਤਵਾ ਇਤੇ ਦਰਜ ਹੈ ਇਹਨਾਂ ਦੀ ਕੁਝ ਸਮੇਂ ਤੋਂ ਦੋਨਾਂ ਧਿਰਾਂ ਦੀ ਆਪਸ ਚ ਲਾਗੜਾੜ ਚੱਲ ਰਹੀ ਸੀ ਤੇ ਮੌਕੇ ਤੇ ਜਦੋਂ ਇਹਨਾਂ ਦਾ ਆਪਸ ਵਿੱਚ ਜਦੋਂ ਝਗੜਾ ਜ਼ਿਆਦਾ ਵੱਧ ਗਿਆ ਉਹਦੇ ਵਿੱਚ ਆ ਵਾਰਦਾਤ ਹੋਈ ਹੈ ਤੇ ਤਾਂ ਰਿਮਾਂਡ ਵਗੈਰਾ ਕੋਈ ਨਹੀਂ ਹਾਂਜੀ ਜਿਹੜੇ ਅੱਜ ਅਸੀਂ 5 ਤਰੀਕ ਨੂੰ ਤਿੰਨ ਦੋਸ਼ੀ ਫੜੇ ਨੇ ਇਹਨਾਂ ਦਾ ਰਿਮਾਂਡ ਲਵਾਂਗੇ ਪੇਸ਼ ਕਰਨਾ ਤਿੰਨ ਤਿੰਨ ਦੋਸ਼ੀਆਂ ਦਾ ਰਿਮਾਂਡ ਆਲਰੇਡੀ ਚੱਲ ਰਿਹਾ ਹੈ